Pro. Kirpal Singh Badungar ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਜਿੱਤ ਦਾ ਸਿਹਰਾ ਮਨਜੀਤ ਸਿੰਘ ਜੀ ਕੇ ਤੇ ਸੁਖਬੀਰ ਬਾਦਲ ਦੇ ਸਿਰ ਬੰਨ੍ਹਿਆ ਹੈ। ਪ੍ਰੋਫੈਸਰ ਬਡੂੰਗਰ ਦਾ ਕਹਿਣਾ ਹੈ ਕਿ ਦਿੱਲੀ ਦੀਆਂ ਸੰਗਤਾਂ ਨੇ ਜਿੱਥੇ ਜੀਕੇ ਵੱਲੋਂ ਕਰਵਾਏ ਗਏ ਕੰਮਾਂ ਨੂੰ ਵੋਟ ਪਾਈ ਹੈ, ਉੱਥੇ ਸੁਖਬੀਰ ਬਾਦਲ ਦੀ ਸੁਯੋਗ Planning ਕਰਕੇ ਰਿਕਾਰਡ ਤੋੜ ਜਿੱਤ ਹੋਈ ਹੈ।
ਮਨਜੀਤ ਸਿੰਘ ਜੀ ਕੇ ਹੈ ਔਰ ਉਹਨਾਂ ਦੀ ਜੋ ਟੀਮ ਸੀ, 4 ਸਾਲ ਜਿੰਨਾ ਉਹਨਾਂ ਨੇ ਕੰਮ ਕੀਤਾ, ਜੋ ਇਤਿਹਾਸਕ ਸ਼ਤਾਬਦੀਆਂ ਉਹ ਬਣਾਈਆਂ ਬਹੁਤ ਸਾਰੀਆਂ ਉਹਨਾਂ ਨੇ, ਜਿਹੜੇ ਉਹ ਸ਼ਾਨਦਾਰ ਯਾਦਗਾਰਾਂ ਜਿਵੇਂ ਪੰਜਾਬ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਬਣਾਈਆਂ ਨੇ, ਉੱਥੇ ਉਹਨਾਂ ਨੇ ਦਿੱਲੀ ਕਮੇਟੀ ਵੱਲੋਂ ਬਣਾਈਆਂ। ਉਹ ਸਾਰਿਆਂ ਤੋਂ ਅਸੀਂ ਦੇਖਦੇ ਸੀ ਵੀ ਮਨਜੀਤ ਸਿੰਘ ਜੀ ਕੇ ਦੇ ਜੋ ਕੰਮ ਸੀ, ਉਹਨਾਂ ਕਰਕੇ ਵੀ ਸਿੱਖ ਸੰਗਤ ਜਿਹੜੀ ਹੈ ਉਹ ਪੂਰੀ ਖੁਸ਼ ਸੀ। ਬਟ ਸਟਿਲ ਫੌਜ ਜਿੰਨੀ ਮਰਜ਼ੀ ਹੋਵੇ, ਕੰਮ ਜਿੰਨਾ ਮਰਜ਼ੀ ਵਧੀਆ ਹੋਵੇ, ਜੇ Planning ਠੀਕ ਨਹੀਂ ਹੈ ਤੇ ਫਿਰ ਉਹਦੇ ਰਿਜ਼ਲਟ ਅੱਛੇ ਨਹੀਂ ਨਿਕਲਦੇ। ਇਸ ਕਰਕੇ Planning ਜਿਹੜੀ ਸੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ Sukhbir Singh Badal ਉਹਨਾਂ ਨੇ, ਡਾਕਟਰ ਸਾਹਿਬ ਬੈਠੇ ਨੇ ਸੈਕਟਰੀ, ਇਹ ਸੈਕਟਰੀ ਤੇ ਪ੍ਰਧਾਨ ਦੀ ਹੀ Planning ਸੀ ਜਿਹਦਾ ਨਤੀਜਾ ਸਾਨੂੰ ਬਹੁਤ ਵਧੀਆ ਸ਼ਾਨਦਾਰ ਮਿਲਿਆ।
ਪ੍ਰੋਫੈਸਰ ਬਡੂੰਗਰ ਸ਼੍ਰੀ Anandpur Sahib ਵਿਖੇ 8 ਤੋਂ 13 ਮਾਰਚ ਤੱਕ ਕਰਵਾਏ ਜਾਣ ਵਾਲੇ ਹੋਲੇ ਮਹੱਲੇ ਸਮਾਗਮ ਦੀਆਂ ਤਿਆਰੀਆਂ ਦਾ ਜਾਇਜ਼ਾ ਲੈਣ ਪਹੁੰਚੇ ਹੋਏ ਸਨ। ਉਹਨਾਂ ਦੇ ਨਾਲ ਦਲਜੀਤ ਸਿੰਘ ਚੀਮਾ ਵੀ ਮੌਜੂਦ ਸਨ। ਸ਼੍ਰੀ Anandpur Sahib ਤੋਂ ਰਾਕੇਸ਼ ਰਾਣਾ, Jagbani ਟੀਵੀ।